ਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਦੀ ਆਪਣੀ ਇਹ ਵੀਡੀਓ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਇੱਕ ਬਹੁਤ ਵੱਡੇ ਕੀਤੇ ਹੋਏ ਬਚਨਾਂ ਬਾਰੇ ਹੈ। ਇਹ ਵੀਡੀਓ ਸੌ ਸਾਖੀ ਦੇ ਵਿੱਚੋਂ ਲਈ ਗਈ ਹੋਈ ਹੈ। ਉਹ ਕੀ ਬਚਨ ਸੀ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਕਿਵੇਂ ਕੀਤੇ ਸੀ? ਇਹ ਬਚਨ ਹਨ, ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਬਾਰੇ ਕਿਹਾ ਸੀ ਕਿ ਖਾਲਸਾ ਰਾਜ ਆਵੇਗਾ, ਪਰ ਇਹ ਕਦੋਂ ਆਵੇਗਾ ਤੇ ਕੌਣ ਇਸ ਦੀ ਸਿਰਜਣਾ ਕਰੇਗਾ, ਕੌਣ ਇਸ ਨੂੰ ਉਸਾਰੇਗਾ। ਜਿਵੇਂ ਸਭ ਤੋਂ ਪਹਿਲਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਖਾਲਸਾ ਰਾਜ ਦੀ ਸਿਰਜਣਾ ਕੀਤੀ ਸੀ ਤੇ ਉਸ ਤੋਂ ਬਾਅਦ ਖਾਲਸਾ ਰਾਜ ਨੂੰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਨੇ ਬੁਲੰਦੀਆਂ ਤੱਕ ਪਹੁੰਚਾ ਦਿੱਤਾ ਸੀ, ਬਹੁਤ ਜ਼ਿਆਦਾ ਉਸਾਰ ਦਿੱਤਾ ਸੀ, ਦੇਸ਼ਾਂ ਵਿਦੇਸ਼ਾਂ ਤੱਕ ਇਸ ਦੀ ਧੁੰਮ ਪੈ ਗਈ ਸੀ। ਤੇ ਆਓ ਇਸ ਵੀਡੀਓ ਵਿੱਚ ਸਰਵਣ ਕਰਦੇ ਹਾਂ ਗੁਰੂ ਗੋਬਿੰਦ ਸਿੰਘ ਜੀ ਦੀ ਇਸ ਭਵਿੱਖਬਾਣੀ ਬਾਰੇ, ਇਸਨਾਂ ਬਚਨਾਂ ਬਾਰੇ। ਇੱਕ ਵਾਰ ਦੀ ਗੱਲ ਹੈ, ਜਦੋਂ ਧੰਨ ਗੁਰੂ ਗੋਬਿੰਦ ਸਿੰਘ ਜੀ ਚੋਜੀ ਪ੍ਰੀਤਮ ਅਨੰਦਪੁਰ ਸਾਹਿਬ ਵਿਖੇ ਆਪਣਾ ਦੀਵਾਨ ਸਜਾਈ ਬੈਠੇ ਸਨ, ਉਸ ਸਮੇਂ ਸਿੱਖ ਸੰਗਤਾਂ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਕੁਝ ਸਵਾਲ ਕੀਤੇ ਸਨ। ਹੁਣ ਮਹਾਰਾਜ ਆਪਣੇ ਮੁਖੋਂ ਫਰਮਾਉਂਦੇ ਹਨ ਕਿ ਜਦੋਂ ਅਸੀਂ ਭਾਈ ਜੋਤੀ ਜੋਤ ਸਮਾ ਜਾਵਾਂਗੇ ਤਾਂ ਆਉਣ ਵਾਲੇ ਸਮੇਂ ਦਾ ਹਾਲ ਕੀ ਹੋਵੇਗਾ। ਮਹਾਰਾਜ ਕਹਿੰਦੇ ਹਨ ਕਿ ਜਦੋਂ ਅਸੀਂ ਭਾਣਾ ਵਰਤਾਵਾਂਗੇ ਤਾਂ ਮੇਰੇ ਸਿੰਘਾਂ ਨੂੰ ਲੁੱਕ ਕੇ ਰਹਿਣਾ ਪਵੇਗਾ ਉਦੋਂ ਤਰਤਾਲੀ ਸਾਲ ਬਾਅਦ। ਤੇ ਆਪਾਂ ਇਹ ਜਾਣਦੇ ਵੀ ਹਾਂ ਕਿ ਜਦੋਂ ਸਿੰਘਾਂ ਦੇ ਸਿਰਾਂ ਦੇ ਮੁੱਲ ਪੈਣ ਲੱਗੇ ਸਨ, ਉਹਨਾਂ ਦਾ ਕਤਲੇਆਮ ਹੋਣ ਲੱਗਿਆ ਸੀ, ਤਾਂ ਸਿੰਘ ਜੰਗਲ ਬੇਲਿਆਂ ਵਿੱਚ ਰਹਿ ਕੇ ਆਪਣਾ ਗੁਜ਼ਾਰਾ ਕਰਿਆ ਕਰਦੇ ਸਨ, ਲੁੱਕ ਕੇ ਰਿਹਾ ਕਰਦੇ ਸਨ। ਅੱਗੇ ਮਹਾਰਾਜ ਨੇ ਇਹ ਵੀ ਲਿਖਿਆ ਕਿ ਕਾਹਨੂੰਵਾਨ ਦੇ ਸੰਘ ਵਿੱਚ ਬੀਕਾਨੇਰ ਦੀ ਜੂਹ ਵਿੱਚ ਛੁਪ ਕੇ ਜਿਹੜਾ ਗੁਜ਼ਾਰਾ ਕੀਤਾ, ਇਸ ਤਰ੍ਹਾਂ ਲਿਖਿਆ ਮਹਾਰਾਜ ਸੱਚੇ ਪਾਤਸ਼ਾਹ ਨੇ। ਅੱਗੇ ਮਹਾਰਾਜ ਲਿਖਦੇ ਹਨ ਕਿ ਸਿੰਘ ਛਾਪੇ ਮਾਰਨਗੇ, ਮੂਰਖਾਂ ਨੂੰ, ਲੁਟੇਰਿਆਂ ਨੂੰ ਮਾਰਨਗੇ ਤੇ ਸਿੰਘ ਆਪ ਵੀ ਸ਼ਹੀਦ ਹੋਣਗੇ। ਜਿਵੇਂ ਆਪਾਂ ਨੂੰ ਪਤਾ ਹੈ, ਇਤਿਹਾਸ ਗਵਾਹ ਹੈ ਇਹਨਾਂ ਗੱਲਾਂ ਦਾ ਕਿ ਬਹੁਤ ਘੱਲੂਘਾਰੇ ਹੋਏ, ਸਿੱਖਾਂ ਦੇ ਕਤਲੇਆਮ ਹੋਏ, ਸ਼ਹੀਦੀਆਂ ਪਾ ਗਏ ਸਨ, ਚਰਖੜੀਆਂ ਤੇ ਚੜ੍ਹ ਗਏ ਸਨ ਤੇ ਲਾਹੌਰ ਵਿਖੇ ਸ਼ਹੀਦਗੰਜ ਸਾਹਿਬ ਇਸ ਗੱਲ ਦੀ ਗਵਾਹੀ ਵੀ ਭਰਦਾ ਹੈ। ਮਹਾਰਾਜ ਕਹਿੰਦੇ ਹਨ ਕਿ ਇੰਨੇ ਜ਼ਿਆਦਾ ਸਿੰਘ ਸ਼ਹੀਦ ਹੋਣਗੇ ਕਿ ਗਿਣਤੀ ਨਹੀਂ ਹੋਵੇਗੀ। ਅਜਿਹਾ ਸਮਾਂ ਵੀ ਸਿੱਖਾਂ ਉੱਤੇ ਆਇਆ ਜਦੋਂ ਉਹਨਾਂ ਦੇ ਇੱਕ ਸਿਰ ਦਾ ਮੁੱਲ ਉਸ ਸਮੇਂ ਚਾਲੀ ਰੁਪਏ ਹੋਇਆ ਕਰਦਾ ਸੀ ਤੇ ਬਹੁਤੇ ਸਿੱਖਾਂ ਨੂੰ ਘਰੋਂ ਚੱਕ ਚੱਕ ਕੇ ਵੀ ਮਾਰਿਆ ਗਿਆ ਸੀ। ਹੁਣ ਮਹਾਰਾਜ ਸੱਚੇ ਪਾਤਸ਼ਾਹ ਥੋੜ੍ਹਾ ਜਿਹਾ ਇਸ਼ਾਰਾ ਬਾਬਾ ਬੰਦਾ ਸਿੰਘ ਬਹਾਦਰ ਜੀ ਵੱਲ ਕਰਦੇ ਹਨ ਤੇ ਕਹਿੰਦੇ ਹਨ ਕਿ ਸਾਡੇ ਸਮੇਂ ਦੇ ਵਿੱਚ ਭੀਮ ਵਰਗਾ ਬਹੁਤ ਬਲਸ਼ਾਲੀ ਯੋਧਾ ਹੋਵੇਗਾ, ਉਹ ਪੰਜਾਬ ਵੱਲ ਨੂੰ ਆਵੇਗਾ ਤੇ ਜੋ ਜ਼ਮੀਨਾਂ ਕਿਸਾਨਾਂ ਤੋਂ ਖੋਹੀਆਂ ਹੋਈਆਂ ਹਨ ਉਹਨਾਂ ਦੇ ਹੱਕ ਉਹਨਾਂ ਨੂੰ ਦਿਵਾਵੇਗਾ। ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਜ਼ਿਕਰ ਕਰਨ ਤੋਂ ਬਾਅਦ ਮਹਾਰਾਜ ਸੌ ਸਾਖੀ ਵਿੱਚ ਦਲੀਪ ਸਿੰਘ ਜੀ ਦਾ ਉਹਨਾਂ ਦੀ ਗ੍ਰਿਫਤਾਰੀ ਬਾਰੇ ਜ਼ਿਕਰ ਕਰਦੇ ਹਨ, ਜਿਹੜੀ ਅਠਾਰਾਂ ਸੌ ਉਣੰਜਾ ਵਿੱਚ ਗ੍ਰਿਫਤਾਰੀ ਹੋਈ ਸੀ ਤੇ ਜਦੋਂ ਖਾਲਸੇ ਦਾ ਰਾਜ ਦਾ ਕੀਰਤਨ ਸੋਹਿਲਾ ਪੜ੍ਹਿਆ ਗਿਆ, ਉਸ ਬਾਰੇ ਵੀ ਮਹਾਰਾਜ ਨੇ ਜ਼ਿਕਰ ਕੀਤਾ ਹੈ। ਅੱਗੇ ਮਹਾਰਾਜ ਲਿਖਦੇ ਹਨ ਕਿ ਪੂਰਬ ਵੱਲੋਂ ਫੌਜ ਆਵੇਗੀ, ਗੋਰਿਆਂ ਦੀ ਫੌਜ ਹੋਵੇਗੀ, ਖਾਲਸਾ ਰਾਜ ਵਿੱਚ ਫੁੱਟ ਪੈ ਜਾਵੇਗੀ ਤੇ ਇਸ ਦਾ ਫਾਇਦਾ ਫਿਰੰਗੀ ਚੱਕਣਗੇ ਪਾੜੋ ਅਤੇ ਰਾਜ ਕਰੋ ਦੀ ਨੀਤੀ ਦੇ ਨਾਲ, ਤੇ ਤਾਬੇਦਾਰ ਹੋ ਜਾਣਗੇ ਫਿਰੰਗੀ। ਤੇ ਖਾਲਸੇ ਦੀ ਇਸ ਫੁੱਟ ਦਾ ਜੋ ਫਾਇਦਾ ਹੋਵੇਗਾ ਉਹ ਹੋਰ ਧਿਰਾਂ ਹੀ ਚੱਕ ਜਾਣਗੀਆਂ, ਜੋ ਕਿ ਅੱਜ ਦੇ ਸਮਾਜ ਵਿੱਚ ਵੀ ਇਹ ਗੱਲਾਂ ਵਰਤ ਰਹੀਆਂ ਹਨ। ਆਪਣੇ ਸਿੱਖ ਭਾਈ ਹੀ ਆਪਸ ਵਿੱਚ ਦੀ ਇਕੱਠੇ ਨਹੀਂ ਹੁੰਦੇ, ਚਾਹੇ ਉਹ ਧਰਨਿਆਂ 'ਤੇ ਦੇਖਿਆ ਜਾਵੇ ਜਾਂ ਕਿਤੇ ਹੋਰ ਧਾਰਮਿਕ ਸਮਾਗਮਾਂ ਉੱਤੇ ਦੇਖੇ ਜਾਣ। ਅੱਗੇ ਮਹਾਰਾਜ ਕਹਿੰਦੇ ਹਨ ਕਿ ਐਸਾ ਸਮਾਂ ਆਵੇਗਾ ਕਿ ਖਾਲਸੇ ਕੋਲੋਂ ਉਸ ਦੇ ਹਥਿਆਰ ਖੋਹੇ ਜਾਣਗੇ ਤੇ ਉਹ ਬ੍ਰਾਹਮਣਾਂ ਵਰਗੇ ਬਣ ਜਾਣਗੇ। ਤੇ ਹੋਇਆ ਵੀ ਇੱਦਾਂ ਹੀ ਸੀ। ਫਿਰੰਗੀਆਂ ਨੇ ਢੰਡੋਰਾ ਪਿਟਵਾ ਦਿੱਤਾ ਸੀ ਕਿ ਜੋ ਖਾਲਸਾ ਆਪਣੀ ਤਲਵਾਰ ਇਸ ਦਰਬਾਰ ਵਿੱਚ ਰੱਖ ਦੇਵੇਗਾ, ਸੌਂਪ ਦੇਵੇਗਾ, ਉਸ ਦੀ ਜਾਨ ਬਖਸ਼ ਦਿੱਤੀ ਜਾਵੇਗੀ। ਇਹ ਬਾਬਾ ਤੇਗਾ ਸਿੰਘ ਜੀ ਦੀ ਕਿਤਾਬ ਵਿੱਚ ਲਿਖਿਆ ਹੋਇਆ ਹੈ ਤੇ ਮਾਸਟਰ ਤਾਰਾ ਸਿੰਘ ਦੁਆਰਾ ਇਹ ਰਚਿਤ ਹੈ। ਉਹਦੇ ਵਿੱਚ ਲਿਖਿਆ ਗਿਆ ਹੈ ਕਿ ਸਿੱਖਾਂ ਦੀ ਤੇ ਅੰਗਰੇਜ਼ਾਂ ਦੀ ਜੋ ਗੁਜਰਾਤ ਦੀ ਜੰਗ ਹੋਈ ਆ, ਇਸ ਜੰਗ ਪਿੱਛੋਂ ਜੋ ਫਿਰੰਗੀਆਂ ਦਾ ਰਾਵਲਪਿੰਡੀ ਇੱਕ ਦਰਬਾਰ ਹੋਇਆ ਕਰਦਾ ਸੀ, ਉਹਦੇ ਵਿੱਚ ਇਹ ਗੱਲ ਕਹੀ ਗਈ ਸੀ ਕਿ ਜਿਹੜਾ ਵੀ ਇੱਥੇ ਆਪਣੀ ਤਲਵਾਰ ਰੱਖ ਦੇਵੇਗਾ ਉਸ ਨੂੰ ਅਸੀਂ ਬਖਸ਼ ਦਿਆਂਗੇ ਤੇ ਜੋ ਨਹੀਂ ਰੱਖੇਗਾ ਉਸ ਨੂੰ ਮਾਰ ਦਿਆਂਗੇ। ਤੇ ਇੱਥੇ ਦੱਸਿਆ ਜਾਂਦਾ ਸੀ ਕਿ ਉਸ ਸਮੇਂ ਉੱਥੇ ਤਲਵਾਰਾਂ ਦੇ ਢੇਰਾਂ ਦੇ ਢੇਰ ਲੱਗ ਗਏ ਸੀਗੇ। ਅੱਗੇ ਮਹਾਰਾਜ ਲਿਖਦੇ ਸਨ ਕਿ ਮੇਰਾ ਜੋ ਖਾਲਸਾ ਹੋਵੇਗਾ ਉਹ ਸੌ ਸਾਲ ਆਪਣੀ ਸੁਸਤੀ ਦੇ ਵਿੱਚ ਇਹ ਬਤੀਤ ਕਰ ਦੇਵੇਗਾ ਤੇ ਜੋ ਮੇਰੇ ਧਰਮ ਦੀਆਂ ਇਸਤਰੀਆਂ ਹੋਣਗੀਆਂ, ਬੀਬੀਆਂ ਹੋਣਗੀਆਂ, ਉਹ ਇਸ ਧਰਮ ਤੋਂ ਬੇਮੁਖ ਹੋਣਾ ਸ਼ੁਰੂ ਹੋ ਜਾਣਗੀਆਂ। ਤੇ ਜੋ ਅੱਜ ਦਾ ਸਮਾਂ ਆਇਆ ਵਾ ਉਹ ਬਹੁਤਾ ਇਸ ਗੱਲ ਦੇ ਨਾਲ ਗੁਰੂ ਸਾਹਿਬ ਜੀ ਦੇ ਮੇਲ ਖਾਂਦਾ ਹੀ ਹੈ, ਕਿਉਂਕਿ ਬਹੁਤੇ ਲੋਕ ਅੰਮ੍ਰਿਤ ਨਹੀਂ ਛਕਦੇ, ਜੋ ਛਕਦੇ ਹਨ ਉਹ ਰਹਿਤ ਮਰਿਆਦਾ ਦੇ ਵਿੱਚ ਨਹੀਂ ਰਹਿੰਦੇ। ਅੱਗੇ ਮਹਾਰਾਜ ਕਹਿੰਦੇ ਹਨ ਕਿ ਡਿੱਗਦਿਆਂ ਡਿੱਗਦਿਆਂ ਖਾਲਸੇ ਦੀ ਅਜਿਹੀ ਨੌਬਤ ਆ ਜਾਵੇਗੀ ਕਿ ਕੋਈ ਵੀ ਖੁਦ ਮੁਖਤਿਆਰ ਰਾਜਾ ਨਹੀਂ ਰਹੇਗਾ। ਤੇ ਅੱਜ ਕੱਲ੍ਹ ਅਜਿਹੇ ਹੀ ਹਾਲਾਤ ਚੱਲ ਰਹੇ ਹਨ, ਸਿੱਖਾਂ ਦਾ ਕੋਈ ਵੀ ਮੁਖੀ ਨਹੀਂ ਹੈ। ਅੱਗੇ ਮਹਾਰਾਜ ਫਰਮਾਉਂਦੇ ਹਨ ਕਿ ਇੱਕ ਖਰੀਦਦਾਰ ਆਵੇਗਾ, ਉਹ ਮੇਰਾ ਸਿੱਖ ਹੋਵੇਗਾ, ਜੋ ਧਰਮ ਦੇ ਵਾਸਤੇ ਬਹੁਤ ਜ਼ਿਆਦਾ ਉੱਦਮ ਕਰੇਗਾ। ਇਸ ਦਾ ਅਰਥ ਹੈ ਕਿ ਉਹ ਵਪਾਰ ਕਰਨ ਦੀ ਤਰ੍ਹਾਂ ਆਵੇਗਾ ਤੇ ਧਰਮ ਨੂੰ ਬਹੁਤ ਅੱਗੇ ਪਹੁੰਚਾਵੇਗਾ। ਮਹਾਰਾਜ ਕਹਿੰਦੇ ਹਨ ਕਿ ਜਦੋਂ ਨਗਰ ਨਗਰ ਵਿੱਚ ਫੁੱਟ ਪਈ ਹੋਵੇਗੀ, ਜੋ ਇੱਕ ਘਰ ਹੋਵੇਗਾ ਉਸ ਵਿੱਚ ਵੰਡੀਆਂ ਪਾਈਆਂ ਹੋਣਗੀਆਂ, ਕੰਧਾਂ ਕੱਢੀਆਂ ਹੋਈਆਂ ਹੋਣਗੀਆਂ ਤੇ ਕੋਈ ਵੀ ਉਦੋਂ ਖੁਦ ਮੁਖਤਿਆਰ ਰਾਜਾ ਨਹੀਂ ਹੋਵੇਗਾ। ਥਾਂ ਥਾਂ ਦੇ ਉੱਤੇ ਲੜਾਈਆਂ ਹੋਣਗੀਆਂ ਤੇ ਜੋ ਘਰ ਹੋਣਗੇ ਰਹਿਣ ਬਸੇਵਿਆਂ ਵਾਲੇ, ਉੱਥੇ ਵੀ ਇੱਕ ਕਿਲ੍ਹੇ ਦੇ ਤਰ੍ਹਾਂ ਬਣ ਜਾਵੇਗਾ, ਹਰ ਥਾਂ ਦੇ ਉੱਤੇ ਫਸਾਦ ਹੋਵੇਗਾ। ਫਿਰ ਮਹਾਰਾਜ ਕਹਿੰਦੇ ਹਨ ਕਿ ਦੁਬਾਰਾ ਤੋਂ ਦਲੀਪ ਸਿੰਘ ਜਨਮ ਲਵੇਗਾ। ਇਹ ਸ਼ਬਦ ਗੁਰੂ ਸਾਹਿਬ ਜੀ ਦੇ ਦਲੀਪ ਸਿੰਘ ਜੀ ਦੇ ਬਾਰੇ ਹੈ, ਜਿਨ੍ਹਾਂ ਨੂੰ ਈਸਾਈ ਬਣਾਇਆ ਗਿਆ ਸੀ। ਤੇ ਜਦੋਂ ਉਹਨਾਂ ਨੂੰ ਪਤਾ ਲੱਗਿਆ ਸੀ ਕਿ ਮੈਂ ਕੌਣ ਹਾਂ, ਤਾਂ ਉਹਨਾਂ ਨੇ ਸਿੱਖ ਕੌਮ ਦੇ ਪ੍ਰਤੀ ਆਪਣਾ ਦਰਦ ਵੀ ਰੱਖਿਆ ਸੀ, ਪਰ ਗੋਰਿਆਂ ਨੇ ਉਹਨਾਂ ਨੂੰ ਇੱਧਰ ਨਹੀਂ ਸੀ ਆਉਣ ਦਿੱਤਾ। ਤੇ ਮਹਾਰਾਜ ਕਹਿੰਦੇ ਹਨ ਕਿ ਉਸ ਦਾ ਦੁਬਾਰਾ ਜਨਮ ਹੋਵੇਗਾ ਤੇ ਉਹ ਮੁਲਕਾਂ ਦਾ ਮਾਲਕ ਹੋ ਜਾਵੇਗਾ। ਫਿਰ ਮਹਾਰਾਜ ਨੇ ਸਿੱਖਾਂ ਨੂੰ ਫਰਮਾਇਆ ਕਿ ਜਦੋਂ ਦਲੀਪ ਸਿੰਘ ਦੁਬਾਰਾ ਜਨਮ ਲਵੇਗਾ ਨਾ, ਤਾਂ ਮੈਂ ਉਸ ਦੀ ਮਦਦ ਕਰੂੰਗਾ। ਫਿਰ ਮਹਾਰਾਜ ਆਉਣ ਵਾਲੇ ਸਮੇਂ ਦਾ ਹਾਲ ਦੱਸਦੇ ਹਨ ਕਿ ਅੱਗੇ ਕੀ ਹੋਵੇਗਾ।
ਏਕ ਮਲੇਸ਼ੀ ਬੰਧਨ ਨਾਮਾ, ਪਰਜਾ ਵਰਨ ਮਿਟੇ ਸੁਖਧਾਮਾ। ਇੱਕ ਨਾਮ ਦੀ ਤਾਕਤ ਵਾਲਾ ਮਲੇਸ਼ੀ ਬੰਧਨਾਂ ਤੋਂ ਮੁਕਤ ਕਰਾਵੇਗਾ। ਜੋ ਅੱਜ ਆਪਾਂ ਸਾਰੇ ਬੰਧਨਾਂ ਦੇ ਵਿਕਾਰਾਂ ਵਿੱਚ ਹਾਂ, ਉਹਨਾਂ ਤੋਂ ਉਹ ਸਾਨੂੰ ਆਜ਼ਾਦ ਕਰਾ ਦੇਵੇਗਾ, ਮੁਕਤ ਕਰਾ ਦੇਵੇਗਾ। ਸ਼ੰਕਰ ਵਰਨ ਪਰਜਾ ਦਾ ਖਾਤਮਾ ਹੋ ਜਾਵੇਗਾ ਤੇ ਸੌਖੇ ਦੇ ਧਾਮ ਵਿੱਚ ਵਿਸ਼ਰਾਮ ਹੋਵੇਗਾ। ਮਹਾਰਾਜ ਕਹਿੰਦੇ ਹਨ ਕਿ ਜਦੋਂ ਖਾਲਸਾ ਰਾਜ ਹੋਵੇਗਾ, ਪਰਜਾ ਨੂੰ ਵੀ ਸੁੱਖ ਮਿਲੇਗਾ। ਇਹ ਨਹੀਂ ਕਿ ਖਾਲਸਾ ਰਾਜ ਵਿੱਚ ਪਰਜਾ ਦੁਖੀ ਹੋਵੇਗੀ, ਜਿਵੇਂ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਵਿੱਚ ਹੋਇਆ ਕਰਦਾ ਸੀ। ਉਹਨਾਂ ਦੀ ਇੱਕ ਸਾਖੀ ਵਿੱਚ ਲਿਖਿਆ ਮਿਲਦਾ ਹੈ ਕਿ ਜਦੋਂ ਦੇਸ਼ ਵਿੱਚ ਕਾਲ ਪੈ ਗਿਆ ਸੀ ਤਾਂ ਉਹਨਾਂ ਨੇ ਆਪਣੇ ਰਾਜ ਦੇ ਭੰਡਾਰੇ ਖੋਲ੍ਹ ਦਿੱਤੇ ਸਨ ਤੇ ਇੱਕ ਬਜ਼ੁਰਗ ਦੀ ਬੋਰੀ ਚੱਕ ਕੇ ਆਪ ਅੱਗੇ ਆਏ ਸਨ ਮਹਾਰਾਜਾ ਰਣਜੀਤ ਸਿੰਘ ਜੀ। ਤੇ ਜਦੋਂ ਬਜ਼ੁਰਗ ਨੇ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਪਛਾਣਿਆ ਤਾਂ ਉਹ ਕਹਿੰਦੇ ਹਨ ਕਿ ਮੈਨੂੰ ਸ਼ਰਮਿੰਦਗੀ ਆ, ਤੁਸੀਂ ਇਸ ਦਾ ਦੇਸ਼ ਦੇ ਰਾਜੇ ਹੋ ਕੇ ਆਪ ਬੋਰੀ ਚੁੱਕ ਰਹੇ ਹੋ। ਫਿਰ ਉੱਥੇ ਮਹਾਰਾਜਾ ਰਣਜੀਤ ਸਿੰਘ ਨੇ ਉਸ ਬਜ਼ੁਰਗ ਨੂੰ ਕਿਹਾ ਸੀ ਕਿ ਮੈਂ ਤੁਹਾਡਾ ਸੇਵਾਦਾਰ ਹਾਂ, ਇਸ ਦੇਸ਼ ਦਾ ਰਾਜਾ ਨਹੀਂ। ਤੇ ਇੱਥੇ ਮਹਾਰਾਜ ਕਹਿੰਦੇ ਹਨ ਕਿ ਕੋਈ ਇਹੋ ਜਿਹਾ ਹੀ ਮਹਾਰਾਜਾ ਹੋਵੇਗਾ। ਫਿਰ ਅੱਗੇ ਮਹਾਰਾਜ ਫਰਮਾਉਂਦੇ ਹਨ ਕਿ ਖਾਲਸੇ ਦੇ ਰਾਜ ਵਿੱਚ ਗਊ ਤੇ ਸ਼ੇਰ ਨੂੰ ਇਕੱਠਾ ਕਰ ਦੇਵੇਗਾ ਜਦੋਂ ਦਲੀਪ ਸਿੰਘ ਦੁਬਾਰਾ ਰਾਜ ਭਾਗ ਵਿੱਚ ਆਵੇਗਾ, ਦੁਬਾਰਾ ਜਨਮ ਲਵੇਗਾ। ਤੇ ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।